ਹੈਲੋ, ਹਾਂਜੀ, ਅੱਜ ਅਸੀਂ ਇਹ ਪਿੰਡ ਹੈਗਾ ਰਾਜਗੜ੍ਹ, ਰਾਜਗੜ੍ਹ ਵਿਖੇ ਬੀਕੇਯੂ ਕ੍ਰਾਂਤੀਕਾਰੀ ਦੀ ਇਕੱਤਰਤਾ ਹੈ। ਪ੍ਰਧਾਨ ਮੰਤਰੀ ਮੋਦੀ ਅੱਜ ਪਟਿਆਲੇ ਆ ਰਹੇ ਆ ਤੇ ਉਸ ਦੇ ਪ੍ਰਸੰਗ ਦੇ ਵਿੱਚ ਮਤਲਬ ਜਿਹੜਾ ਕਿਸਾਨੀ ਪ੍ਰੋਟੈਸਟ ਚੱਲ ਰਿਹਾ ਉਹਨਾਂ ਦੀ ਇਸ ਫੇਰੀ ਦੇ ਖਿਲਾਫ, ਕਿਉਂਕਿ ਉਹਨਾਂ ਦੀਆਂ ਬਹੁਤ ਸਾਰੇ ਗਿਲੇ ਸ਼ਿਕਵੇ ਹੈਗੇ ਆ, ਤਾਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਦੇ ਪ੍ਰੋਗਰਾਮ ਬਾਰੇ। ਸਾਡੇ ਨਾਲ ਜੁੜੇ ਹੋਏ ਹੈਗੇ ਬੀਕੇਯੂ ਕ੍ਰਾਂਤੀਕਾਰੀ ਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਜੀ ਫੂਲ। ਹਾਂਜੀ ਫੂਲ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਹੈ?
ਦੇਖੋ ਜੀ, ਕੱਲ ਦੋਹਾਂ ਮੋਰਚਿਆਂ ਵੱਲੋਂ, ਜਿਨ੍ਹਾਂ ਵੱਲੋਂ 13 ਫਰਵਰੀ ਤੋਂ ਹਰਿਆਣੇ ਦੇ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ ਤੇ ਕੱਲ 100 ਦਿਨ ਪੂਰੇ ਹੋਣ ਤੇ ਸਾਰੇ ਬਾਰਡਰਾਂ ਤੇ ਵੱਡੇ ਇਕੱਠ ਕੀਤੇ ਗਏ ਨੇ, ਜਿੱਥੇ ਗਾਹਾਂ ਜਿਹੜੀ ਅਗਲੀ ਹੈ ਰਣਨੀਤੀ ਹੈ ਅੰਦੋਲਨ ਦੀ, ਉਹਦੇ ਬਾਰੇ ਐਲਾਨ ਕੀਤੇ ਗਏ ਨੇ। ਕੱਲ ਜੋ ਇਕੱਠ ਹੋਇਆ ਸਾਡਾ ਦੋਨੇ ਮੋਰਚਿਆਂ ਦੀ ਅਗਵਾਈ ਦੇ ਵਿੱਚ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਜੋ ਅੱਜ ਪਟਿਆਲੇ ਪ੍ਰਧਾਨ ਮੰਤਰੀ ਮੋਦੀ ਦਾ ਰੈਲੀ ਹੈ, ਉਹਦੇ ਸੰਬੰਧ 'ਚ ਇਹ ਫੈਸਲਾ ਕੀਤਾ ਗਿਆ ਹੈ ਬਈ ਜਿਹੜੇ ਮੋਦੀ ਦੀ ਹਕੂਮਤ ਦੇ ਅਧੀਨ ਜਾਂ ਜਿਹੜੀ ਭਾਜਪਾ ਦੀ ਹਰਿਆਣੇ ਸਰਕਾਰ ਦੀ ਅਗਵਾਈ 'ਚ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਕਿਸਾਨਾਂ ਤੇ ਜਿਹੜਾ 13 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਅਤਿਆਚਾਰ ਕੀਤਾ ਗਿਆ, ਉਹਨਾਂ ਤੇ ਗੋਲੇ ਵਰ੍ਹਾਏ ਗਏ ਆ, ਇੱਕ ਕਿਸਾਨ ਦੀ ਗੋਲੀ ਵੱਜਣ ਨਾਲ ਮੌਤ ਵੀ ਹੋਈ ਹੈ, ਕਿੰਨਿਆਂ ਦੀਆਂ ਅੱਖਾਂ ਤੋਂ ਅੱਖਾਂ ਦੀ ਰੋਸ਼ਨੀ ਗਈ ਹੈ, ਲੱਤਾਂ ਟੁੱਟ ਗਈਆਂ ਨੇ, ਤੇ ਬਾਕੀ ਜੋ ਦਿੱਲੀ ਅੰਦੋਲਨ ਦੀਆਂ ਬਾਕੀ ਮੰਗਾਂ ਤੇ ਉਹਨਾਂ ਤੇ ਸਰਕਾਰ ਦੀ ਅਜੇ ਤੱਕ ਚੁੱਪ ਹੈ ਉਹ। ਸੋ ਇਸ ਕਰਕੇ ਕੱਲ ਫੈਸਲਾ ਕੀਤਾ ਵੀ ਪ੍ਰਧਾਨ ਮੰਤਰੀ ਦਾ ਇਹੋ ਜਿਹੀ ਹਾਲਤ ਦੇ ਵਿੱਚ ਜਿਹੜਾ ਲਖੀਮਪੁਰ ਵਾਲਾ ਕਾਂਡ ਹੈਗਾ, ਉਹਦੇ ਤੇ ਕੋਈ ਇਨਸਾਫ ਨਹੀਂ ਮਿਲਿਆ, ਉਲਟਾ ਜਿਹੜਾ ਉਹਦਾ ਮੁੱਖ ਦੋਸ਼ੀ ਅਜੇ ਮਿਸ਼ਰਾ, ਉਹਨੂੰ ਦੁਬਾਰੇ ਟਿਕਟ ਨਾਲ ਨਵਾਜਿਆ ਗਿਆ। ਸੋ ਇਹਨਾਂ ਹਾਲਤਾਂ ਦੇ ਵਿੱਚ ਉਹਦਾ ਪੰਜਾਬ ਦੇ ਜਿੱਥੇ ਵੱਡੀ ਗਿਣਤੀ ਕਿਸਾਨਾਂ ਦੀ ਹੈਗੀ ਆ, ਵੋਟਰਾਂ ਦੀ, ਇਹਦਾ ਕੋਈ ਅਖਲਾਕੀ ਹੱਕ ਨਹੀਂ ਬਣਦਾ ਪੰਜਾਬ 'ਚ ਆ ਕੇ ਉਹ ਕਿਸਾਨਾਂ ਤੋਂ ਹਮਾਇਤ ਦੇ ਝਾਕ ਰੱਖੇ। ਇਸ ਕਰਕੇ ਫੈਸਲਾ ਕੀਤਾ ਗਿਆ ਵੀ ਪਟਿਆਲੇ ਵੀ, ਜਲੰਧਰ ਵੀ, ਜਿੱਥੇ ਜਿੱਥੇ ਵੀ ਇਹਦੀਆਂ ਪ੍ਰਧਾਨ ਮੰਤਰੀ ਦੀਆਂ ਰੈਲੀਆਂ ਹੋਣਗੀਆਂ, ਕਿਸਾਨ ਇਕੱਠੇ ਹੋ ਕੇ ਕਾਫਲਿਆਂ ਦੀ ਸ਼ਕਲ ਦੇ ਵਿੱਚ, ਜਿਵੇਂ ਅੱਜ ਪਟਿਆਲੇ ਹੋ ਰਿਹਾ, ਚਾਰੇ ਤਰਫਾਂ ਤੋਂ, ਇਧਰੋਂ ਸਮਾਣੇ ਵਾਲੀ ਸਾਈਡ ਤੋਂ, ਸੰਗਰੂਰ ਵਾਲੀ ਸਾਈਡ ਤੋਂ, ਉਧਰੋਂ ਰਾਜਪੁਰੇ ਵਾਲੀ ਸਾਈਡ ਤੋਂ, ਸਰਹੰਦ ਵਾਲੀ ਸਾਈਡ ਤੋਂ ਕਾਫਲੇ ਲੈ ਕੇ ਇਹਨਾਂ ਦਾ ਜਿਹੜਾ ਅਸੀਂ ਮੰਗ ਕਰਾਂਗੇ ਵੀ ਸਾਡੇ ਸਵਾਲਾਂ ਦਾ ਜਵਾਬ ਦੇਵੇ।
ਹੂੰ ਜੀ, ਹੂੰ
ਜੇ ਫਿਰ ਉਹਨਾਂ ਨੇ ਸੰਬੋਧਨ ਕਰਨਾ ਆਉਣਾ, ਜੇ ਉਹਨਾਂ ਦਾ ਸਵਾਲਾਂ ਦਾ ਜਵਾਬ ਨਾ ਦਿੱਤਾ ਤਾਂ ਅਸੀਂ ਅੱਗੇ ਵਧਾਂਗੇ ਰੈਲੀ ਵੱਲ ਨੂੰ ਤੇ ਜਿੱਥੇ ਵੀ ਉਹਨਾਂ ਨੇ ਰੋਕਿਆ ਉੱਥੇ ਰੁਕ ਕੇ ਜਿਹੜਾ ਹੈਗਾ ਉਹਦਾ ਵਿਰੋਧ ਕੀਤਾ ਜਾਊਗਾ। ਜੇ ਟ੍ਰੈਫਿਕ ਰੋਕਣੀ ਪਈ ਉਹਨਾਂ ਦੀਆਂ, ਜੇ ਸਾਨੂੰ ਰੋਕਿਆ ਗਿਆ ਤਾਂ ਜਿਹੜੀਆਂ ਬੀਜੇਪੀ ਦੀਆਂ ਗੱਡੀਆਂ ਹੋਣਗੀਆਂ ਰੈਲੀ 'ਚ ਆਉਣ ਵਾਲੀਆਂ, ਉਹਨਾਂ ਨੂੰ ਵੀ ਜਾਣ ਨਹੀਂ ਦਿੱਤਾ ਜਾਊਗਾ। ਸੋ ਅੱਜ ਅਸੀਂ ਇੱਧਰੋਂ ਸਾਰੇ ਪਾਸਿਆਂ ਤੋਂ, ਰਾਜਪੁਰ ਵਾਲੀ ਸਾਈਡ ਤੋਂ ਵੀ ਕਾਫਲੇ ਚੱਲ ਪਏ ਆ, ਇੱਧਰੋਂ ਵੀ ਸੰਗਰੂਰ ਸਮਾਣੇ ਵਾਲੀ ਸਾਈਡ ਤੋਂ, ਖਨੌਰੀ ਤੋਂ ਵੀ ਇੱਕ ਕਾਫਲਾ ਚੱਲਿਆ ਹੋਇਆ ਵੱਡਾ ਤੇ ਉਹ ਪਹੁੰਚ ਰਹੇ ਹੈ ਤੇ ਉਹਦਾ ਅਸੀਂ ਜਿਹੜਾ ਹੈਗਾ ਡਟ ਕੇ ਵਿਰੋਧ ਕਰਾਂਗੇ।
ਹਾਂ, ਤੁਹਾਡੇ ਅਨੁਸਾਰ ਕੀ ਜਿਹੜਾ ਰੈਲੀ ਹੋ ਰਹੀ ਹੈ ਉਹਨਾਂ ਦੀ, ਇਕੱਠ ਹੋ ਰਿਹਾ ਹੈਗਾ ਪੋਲੋ ਗਰਾਊਂਡ ਦੇ ਵਿੱਚ ਉਹਦੇ ਅੰਦਰੋਂ ਵੀ ਵਿਰੋਧ ਹੋਣ ਦੀ ਕੋਈ ਸੰਭਾਵਨਾ ਹੈ?
ਜੀ,
ਕੋਈ ਐਦਾਂ ਦੀ ਵੀ ਜਥੇਬੰਦੀਆਂ ਦਾ ਪ੍ਰੋਗਰਾਮ ਹੈ ਵੀ ਕੁਛ ਜਿਹੜੇ ਵਰਕਰ ਹੈਗੇ ਆ ਉੱਥੇ ਵੱਖ ਵੱਖਰੇ ਢੰਗਾਂ ਨਾਲ ਉੱਥੇ ਕੱਲਾ ਕੱਲਾ ਕਰਕੇ ਪਹੁੰਚਣ ਦੀ ਸੰਭਾਵਨਾ ਹੋਵੇ ਤੇ ਉੱਥੇ ਵੀ ਰੋਸ ਪ੍ਰਗਟ ਕਰਨ ਦੀ ਕੋਈ ਲੱਗਦੀ ਹੈ?
ਦੇਖੋ ਜੀ, ਅਸੀਂ ਨਹੀਂ ਜੀ, ਸਾਡੇ ਜਿਹੜਾ ਦੋਨਾਂ ਮੋਰਚਿਆਂ ਵੱਲੋਂ ਜਾਂ ਦੋਨੇ ਮੋਰਚਿਆਂ ਦੀਆਂ ਜਥੇਬੰਦੀਆਂ ਵੱਲੋਂ ਜੋ ਕੱਲ੍ਹ ਫੈਸਲਾ ਕੀਤਾ ਗਿਆ, ਉਹਦੇ ਵਿੱਚ ਰੈਲੀ 'ਚ ਜਾ ਕੇ ਗੁਪਤ ਰੂਪ ਦੇ ਵਿੱਚ ਵਿਰੋਧ ਕਰਨ ਦਾ ਇਹੋ ਜਿਹਾ ਕੋਈ ਸਾਡਾ ਕੋਈ ਪ੍ਰੋਗਰਾਮ ਨਹੀਂ। ਅਸੀਂ ਐਲਾਨੀਆਂ ਕਰਾਂਗੇ। ਸਾਡਾ ਇਹ ਹੈਗਾ ਵੀ ਇਕੱਲਾ ਉੱਥੇ ਰੈਲੀ 'ਚ ਦੋ ਚਾਰ ਬੰਦਿਆਂ ਵੱਲੋਂ ਵਿਰੋਧ ਕਰਨ ਦੇ ਬਜਾਏ ਬਈ ਜੇ ਸੜਕਾਂ 'ਤੇ ਆ ਕੇ ਵਿਰੋਧ ਹੁੰਦਾ, ਕਿੰਨੀ ਪਬਲਿਕ ਲੰਘੂਗੀ ਤੇ ਉਹਨਾਂ ਨੂੰ ਦੱਸਾਂਗੇ ਵੀ ਅਸੀਂ ਸਾਨੂੰ ਗਾਹਾਂ ਕਿਉਂ ਨਹੀਂ ਜਾਣ ਦਿੰਦੇ।
ਹੂੰ
ਜਿੰਨੀ ਸਾਡਾ ਤਾਂ ਹੈਗਾ ਵੀ ਉਹਦਾ ਜਿਹੜਾ ਚਿਹਰਾ ਹੈਗਾ, ਕਿਸਾਨ ਵਿਰੋਧੀ ਚਿਹਰਾ, ਕਾਤਲ ਵਾਲੇ ਕਿਸਾਨਾਂ ਦੇ ਕਾਤਲ ਵਾਲਾ ਚਿਹਰਾ ਜਿਹੜਾ ਹੈ, ਉਹਦਾ ਪਰਦਾ ਫਾਸ਼ ਹੋਵੇ ਵੱਧ ਤੋਂ ਵੱਧ ਲੋਕਾਂ ਦੇ ਵਿੱਚ।
ਜਾਣੀ ਅਗਰ ਤੁਹਾਨੂੰ ਰੋਕਿਆ ਜਾਂਦਾ ਹੈ, ਜਿੱਥੇ ਬੈਰੀਕੇਡ ਲਗਾਏ ਜਾਂਦੇ ਆ, ਤੁਸੀਂ ਉੱਥੇ ਹੀ ਜਿਹੜਾ ਹੈਗਾ ਬੈਠੋਗੇ, ਉੱਥੇ ਧਰਨਾ ਲਾਓਗੇ ਜਾਂ ਉਹ ਬੈਰੀਕੇਡ ਤੋੜਨ ਦੀ ਕੋਸ਼ਿਸ਼ ਵੀ ਕਰੋਗੇ?
ਨਹੀਂ ਜੀ, ਸਾਡਾ ਤੋੜਨ ਦਾ ਕੁਝ ਨਹੀਂ, ਪਰ ਇਸ ਗੱਲ ਹੈਗਾ ਵੀ ਜੇ ਸਾਨੂੰ ਉਹਨਾਂ ਨੇ ਬੈਰੀਕੇਡ ਲਾ ਕੇ ਰੋਕਣ ਦਾ ਯਤਨ ਕੀਤਾ, ਫਿਰ ਅਸੀਂ ਜਿਹੜੀਆਂ ਉਹਨਾਂ ਦੀਆਂ ਬੀਜੇਪੀ ਦੀਆਂ ਗੱਡੀਆਂ ਹੋਣਗੀਆਂ ਰੈਲੀ ਜਾਣ ਵਾਲੀਆਂ, ਉਹਨਾਂ ਨੂੰ ਵੀ ਨਹੀਂ ਜਾਣ ਦੇਵਾਂਗੇ।
ਹੂੰ
ਫਿਰ ਸਾਡੀ ਮਜਬੂਰੀ ਹੋਊਗੀ ਵੀ ਸੜਕ 'ਤੇ ਬੈਠਣਾ, ਸੜਕ 'ਤੇ ਬੈਠ ਕੇ ਕਾਲੇ ਝੰਡੇ ਦਰਸਾਉਣੇ ਤੇ ਉੱਥੇ ਸਟੇਜ ਲਾ ਕੇ ਉਹਦਾ ਪਰਦਾਫਾਸ਼ ਕਰਨਾ। ਫਿਰ ਅਸੀਂ ਜਿੱਥੇ ਵੀ ਰੋਕਿਆ, ਸਾਡਾ ਨਾਕੇ ਨੂਕੇ ਤੋੜਨ ਦਾ ਕੋਈ ਹੈ ਨਹੀਂ, ਅੱਜ ਬੈਰੀਕੇਡ ਤੋੜਨ ਦਾ ਹੈ ਨਹੀਂ। ਜਿੱਥੇ ਵੀ ਰੋਕਿਆ ਉੱਥੇ ਇਕੱਠੇ ਹੋ ਕੇ ਉੱਥੇ ਸਟੇਜ ਲਾ ਕੇ ਸਾਰਾ ਬਕਾਇਦਾ ਕਾਲੇ ਝੰਡੇ ਵੀ ਦਿਖਾਵਾਂਗੇ ਤੇ ਉਹਦਾ ਜਿਹੜਾ ਕਾਰਗੁਜ਼ਾਰੀ ਉਹਨਾਂ ਦੀ ਹੈਗੀ ਆ ਕਿਸਾਨ ਵਿਰੋਧੀ, ਉਹਦਾ ਪਰਦਾਫਾਸ਼ ਵੀ ਕਰਾਂਗੇ।
ਇੱਕ ਸਵਾਲ ਹੋਰ ਹੈਗਾ ਕਿ ਕੱਲ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਰੈਲੀ ਹੋਈ ਆ 100 ਦਿਨ ਪੂਰੇ ਹੋਣ ਤੇ, ਕਿਸਾਨ ਸੰਘਰਸ਼ ਸੈਕੰਡ ਦੇ 100 ਦਿਨ ਪੂਰੇ ਹੋਣ ਤੇ, ਉਸ ਸਮੇਂ ਕਈ ਆਗੂਆਂ ਨੇ ਐਦਾਂ ਦਾ ਵੀ ਮਤਲਬ ਸੱਦਾ ਦਿੱਤਾ ਕਿ ਮੋਦੀ ਨੂੰ ਹਰਾਉਣ ਲਈ ਤੁਸੀਂ ਵੋਟਾਂ ਪਾਓ ਵਿਰੋਧੀਆਂ ਪਾਰਟੀਆਂ ਨੂੰ, ਜਿਹਨੂੰ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਠੀਕ ਹੈਗਾ, ਪਰ ਮੋਦੀ ਦੀ ਪਾਰਟੀ ਨੂੰ ਵੋਟ ਨਹੀਂ ਪਾਉਣੀ। ਤੁਸੀਂ ਇਸ ਪ੍ਰਸੰਗ ਦੇ ਵਿੱਚ ਕੀ ਸਮਝਦੇ ਹੋਗੇ ਲੋਕਾਂ ਨੂੰ ਇਸ ਮੌਕੇ ਦੇ ਉੱਤੇ ਕੀ ਵੋਟਾਂ ਪਾਉਣੀਆਂ ਚਾਹੀਦੀਆਂ ਨੇ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਜਾਂ ਕਿਸੇ ਖਾਸ ਧਿਰ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ, ਜਾਂ ਇੱਕ ਹੋਰ ਫਾਰਮੂਲਾ ਆ ਰਿਹਾ ਕਿ ਜਿਹੜਾ ਕੋਈ ਉਮੀਦਵਾਰ ਜਿੱਤਦਾ ਲੱਗਦਾ ਉਹਨੂੰ ਵੋਟ ਪਾ ਦਿਓ, ਕੀ ਸਮਝਦੇ ਹੋ ਤੁਸੀਂ ਇਸ ਮਾਮਲੇ?
ਦੇਖੋ ਜੀ, ਜਿਹੜਾ ਸਾਡਾ ਕਿਸੇ ਵੀ ਪਾਰਟੀ ਨੂੰ ਵੋਟ ਪਾਉਣ ਦਾ ਕੋਈ ਫੈਸਲਾ ਨਹੀਂ, ਨਾ ਕੋਈ ਐਲਾਨ ਹੈ। ਹਾਂ, ਇਹ ਹੈਗਾ ਵੀ ਜਿਹੜਾ ਮੋਦੀ ਦਾ ਜਿਹੜਾ ਇਹਨੇ ਜਿਹੜੀ 10 ਸਾਲਾਂ ਦੀ ਕਾਰਗੁਜ਼ਾਰੀ ਹੈ, ਸਾਰੇ ਖੇਤੀ ਸੈਕਟਰ ਨੂੰ ਤਬਾਹ ਕਰਨ ਵਾਲੀ, ਕਾਰਪੋਰੇਟ ਜਿਹੜੇ ਹੈਗੇ ਦੇਸ਼ੀ ਵਿਦੇਸ਼ੀ ਉਹਨਾਂ ਨੂੰ ਮਾਲੋ ਮਾਲ ਕਰਨ ਵਾਲੀ, ਸਾਰਾ ਦੇਸ਼ ਹੈ ਜਿਹੜਾ ਉਹਨਾਂ ਕੋਲੇ ਗਹਿਣੇ ਕਰਨ ਵਾਲੀ, 14 ਲੱਖ ਕਰੋੜ ਦੇ ਉਹਨਾਂ ਦੇ ਕਰਜ਼ੇ ਮਾਫ ਕਰਨ ਵਾਲੀ, ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹਨਾਂ ਦਾ ਕੋਈ ਕਰਜ਼ਾ ਮਾਫ ਕਰਨ ਦੀ ਹੈ ਨਹੀਂ। ਜਿਹੜੀ ਫਸਲਾਂ ਨੂੰ ਬਚਾਉਣ ਦੀ ਖਾਤਰ ਆਪਣੇ MSP ਦੀ ਗਰੰਟੀ ਵਾਲੀ ਹੈਗੀ, ਉਹਦੇ ਤੇ ਕੋਈ ਹੈ ਨਹੀਂ। ਇਸ ਕਰਕੇ ਜਿਹੜਾ ਉਹਦਾ ਰੋਲ ਹੈਗਾ ਸਾਰਾ, ਉਸ 'ਚੋਂ ਅਸੀਂ ਕਹਿੰਦੇ ਆ ਵੀ ਇਹਨੂੰ ਸਜ਼ਾ ਦਿਓ। ਜੇ ਕੋਈ ਵੋਟ ਉਹਨੂੰ ਉਹਦਾ ਵਿਰੋਧ ਕਰਕੇ ਉਹਨੂੰ ਹਰਾ ਕੇ ਉਹਨੂੰ ਉਧਰ ਦੀ ਵੀ ਸਜ਼ਾ ਦੇਣਾ ਚਾਹੁੰਦਾ, ਉਹਨੂੰ ਹਰਾਉਣ ਰਾਹੀਂ, ਉਹਨੂੰ ਭਜਾਉਣ ਰਾਹੀਂ, ਤਾਂ ਸਾਡਾ ਹੈਗਾ ਉਹ ਇਹਨੂੰ ਹਰਾਓ, ਭਜਾਓ, ਸਜ਼ਾ ਦਿਓ ਉਹਨੂੰ, ਪਨਿਸ਼ ਕਰੋ ਉਹਨੂੰ। ਪਰ ਜਿਹੜਾ ਤੁਸੀਂ ਹੈਗਾ ਵੀ ਅਸੀਂ ਕਹਾ, ਇਹ ਕੋਈ ਨਹੀਂ ਕਿਹਾ ਵੀ ਇਹਨੂੰ ਜਿਤਾਓ, ਹਰਾਓ ਤੇ ਫਲਾਣੇ ਨੂੰ ਜਿਤਾਓ, ਉਹ ਅਸੀਂ ਤਾਂ ਨਹੀਂ ਕਿਹਾ ਕਿਉਂਕਿ ਸਾਡਾ ਜਿਹੜਾ ਹੈਗਾ ਹੁਣ ਅਸੀਂ ਵੇਖੋ ਚੋਣ ਜਦੋਂ ਐਲਾਨ ਵੀ ਹੋ ਗਿਆ, ਇਲੈਕਸ਼ਨ ਕੋਡ ਵੀ ਲੱਗ ਗਿਆ, ਉਹਦੇ ਦੌਰਾਨ ਵੀ ਅਸੀਂ ਆਪਦਾ ਜਿਹੜਾ ਮੋਰਚਾ ਸਾਰੇ ਬਾਰਡਰਾਂ ਤੇ ਉਹ ਜਾਰੀ ਰੱਖਿਆ, ਕਿਉਂਕਿ ਸਾਡੀ ਦੋਨਾਂ ਮੋਰਚਿਆਂ ਦੀ ਇਹ ਸਮਝਦਾਰੀ ਹੈ ਬਈ ਜਿਹੜਾ ਸਾਡਾ ਜੇ ਕੋਈ ਹੋਣਾ ਉਹ ਸੜਕਾਂ ਤੇ ਆਉਣ ਦੇ ਨਾਲ, ਅੰਦੋਲਨਾਂ ਦੇ ਨਾਲ, ਸੰਘਰਸ਼ ਤਿੱਖਾ ਤੇਜ਼ ਕਰਨ ਦੇ ਨਾਲ ਸਾਡਾ ਕੁਛ ਸੰਵਰਨਾ ਜੇ ਬਣਨਾ। ਵੋਟ ਦੀ ਚੋਟ ਨੂੰ ਅਸੀਂ ਉਹਦੇ ਹਾਮੀ ਨਹੀਂ, ਅਸੀਂ ਸੰਘਰਸ਼ ਦੀ ਚੋਟ ਦੇ ਹਾਮੀ ਹੈ ਵੀ ਸੰਘਰਸ਼ ਮਜ਼ਬੂਤ ਕਰੋ। ਜਿੱਥੇ ਸੰਘਰਸ਼ ਤੁਹਾਡਾ ਏਕਾ ਮਜ਼ਬੂਤ ਹੋਊਗਾ, ਸੰਘਰਸ਼ ਮਜ਼ਬੂਤ ਹੋਊਗਾ, ਉੱਥੇ ਅਸੀਂ ਪ੍ਰਾਪਤੀਆਂ ਵੀ ਕੀਤੀਆਂ, ਸੜਕਾਂ ਤੇ ਆਉਣਾ ਪਊਗਾ। ਸੋ ਇਸ ਕਰਕੇ ਅਸੀਂ ਤਿੰਨ ਕਾਲੇ ਕਾਨੂੰਨ ਪਹਿਲਾਂ ਰੱਦ ਕਰਾਏ ਨੇ। ਉਹ ਕੋਈ ਅਸੀਂ ਕਿਸੇ ਨੂੰ ਵੋਟ ਪਾ ਕੇ ਜਾਂ ਪਾਰਲੀਮੈਂਟ ਦੀ ਕਿਸੇ ਵੋਟ ਪਾਰਟੀ ਨੇ ਨਹੀਂ ਸਾਨੂੰ ਉਹ ਕਾਨੂੰਨ ਰੱਦ ਕਰਵਾਤੇ। ਉਹ ਸੰਘਰਸ਼ ਸੜਕ ਤੇ ਆਏ ਆ ਕਿਸਾਨ ਲੱਖਾਂ ਦੀ ਗਿਣਤੀ 'ਚ ਤਾਂ ਹੋਏ ਆ।
ਦੇਖੋ, ਬਿਲਕੁਲ।
ਇਹ ਵੀ ਅਸੀਂ ਕਹਿੰਦੇ ਆ ਵੀ ਸੰਘਰਸ਼ ਦੀ ਚੋਟ ਦੇ ਹਾਮੀ ਆ ਅਸੀਂ, ਵੋਟ ਦੀ ਚੋਟ ਬਾਰੇ ਸਾਡਾ ਕੋਈ ਐਲਾਨ ਹੈ ਨਹੀਂ ਕੋਈ।
ਫਿਰ ਵੀ ਤੁਸੀਂ ਲੋਕਾਂ ਦੇ
ਜਾਨਵਰ ਵੀ ਹੈਗਾ, ਜਦੋਂ ਇੱਕ ਵਾਰੀ ਤੁਸੀਂ ਉਹਨੂੰ ਐ ਲੱਗਦਾ ਵੀ ਇੱਧਰ ਤਾਂ ਜਾਣ ਦਾ ਮੇਰਾ ਨੁਕਸਾਨ ਹੋਇਆ ਪਿਛਲੀ ਵਾਰ, ਦੁਬਾਰੇ ਜਾਨਵਰ ਵੀ ਨਹੀਂ ਜਾਂਦਾ।
ਹੂੰ ਹੂੰ
ਅਸੀਂ ਇਹ ਵੋਟ ਵਾਲਾ ਕੋਈ ਪਹਿਲੀ ਵਾਰ ਥੋੜਾ ਪਾਉਣ ਜਾ ਰਹੇ ਹਾਂ।
ਹੂੰ
ਮੈਨੂੰ ਲੱਗਦਾ ਵੀ 80 ਸਾਲਾਂ ਦੇ ਵਿੱਚ ਅਸੀਂ 18 ਵਾਰੀ ਤਾਂ ਲੋਕ ਸਭਾ ਦੀਆਂ ਵੋਟਾਂ ਪਾ ਕੇ ਦੇਖ ਲਈਆਂ, ਕਿੰਨੇ ਵਾਰੀ ਇਦੋਂ ਵੱਧ ਵਾਰੀ ਆਪਣੀਆਂ ਅਸੈਂਬਲੀ ਦੀਆਂ ਚੋਣਾਂ ਦੂਜੀਆਂ ਪਾ ਕੇ ਵੇਖ ਲਈਆਂ, ਵੀ ਉਹਦੇ ਵਿੱਚੋਂ ਜਿੰਨੀਆਂ ਵੀ ਅਸੀਂ ਵੋਟਾਂ ਦਾ ਸਾਡਾ, ਅਸੀਂ ਮਨੁੱਖ ਹੈ, ਅਸੀਂ ਵੇਹਨੇ ਆ ਵੀ ਆਹ ਰਾਹ ਪੈ ਕੇ ਸਾਨੂੰ ਫਾਇਦਾ ਹੋਇਆ ਕਿ ਨੁਕਸਾਨ ਹੋਇਆ।
ਹੂੰ ਹੂੰ
ਜਿੰਨੇ ਵਾਰੀ ਵੀ ਅਸੀਂ ਵੋਟਾਂ ਪਾ ਕੇ ਬਦਲ ਬਦਲ ਕੇ ਪਾਰਟੀਆਂ ਦੀਆਂ ਸਰਕਾਰਾਂ ਬਣਾਈਆਂ ਨੇ, ਹਰੇਕ ਨੇ ਸਾਡੇ ਨਾਲ ਦਗਾ ਕੀਤਾ। ਵੋਟਾਂ ਤੋਂ ਜਦੋਂ ਸਾਥੋਂ ਸੱਤਾ ਆਪਣੀਆਂ ਵੋਟਾਂ ਰਾਹੀਂ ਸੱਤਾ ਪ੍ਰਾਪਤ ਕਰ ਲੈਂਦੇ ਆ, ਉਸ ਤੋਂ ਬਾਅਦ ਅਸੀਂ ਉਹਨਾਂ ਵਾਸਤੇ ਕੁਛ ਨਹੀਂ ਰਹਿ ਜਾਂਦੇ ਲੋਕ।
ਕਰਨ ਵਾਲੇ ਪਹਿਲਾਂ ਵਾਅਦੇ ਹੋਰ ਕਰਦੇ ਆ, ਵੋਟਾਂ ਜਿੱਤਣ ਤੋਂ ਬਾਅਦ ਬਿਲਕੁਲ 180 ਡਿਗਰੀ ਉਲਟਾ ਅਮਲ ਕਰਦੇ ਆ। ਇਸ ਕਰਕੇ ਅਸੀਂ ਸੋਚਿਆ ਵੀ ਇਹਦੇ ਵਿੱਚੋਂ ਹੁਣ ਵੀ ਅਸੀਂ ਉਹੀ ਝੋਟਿਆਂ ਦੇ, ਜਿਵੇਂ ਪੰਜਾਬੀ ਦੀ ਕਹਾਵਤ ਹੈ, ਕੱਟਿਆਂ ਦੇ ਘਰੋਂ ਲੱਸੀ ਭਾਲਣ ਵਾਲੀ ਗੱਲ ਹੈ, ਵੀ ਜੇ ਇਹਨਾਂ ਵੋਟਾਂ ਵਾਲਿਆਂ ਚੋਂ ਭਾਲਦਾ ਵੀ ਇਹ ਸਾਡਾ ਸਮਾਰ ਦੇਣਗੇ। ਮੱਝਾਂ ਵਾਲੇ ਘਰੇ ਤਾਂ ਲੱਸੀ ਹੋ ਸਕਦੀ ਹੈ, ਪਰ ਕੱਟਿਆਂ ਵਾਲੇ ਘਰੋਂ ਜੇ ਕੋਈ ਲੱਸੀ ਭਾਲਦਾ, ਉਹ ਕੱਟੇ ਦਾ ਨਹੀਂ ਦੋਸ਼, ਉਹ ਲੱਸੀ ਭਾਲਣ ਵਾਲੇ ਦਾ ਦੋਸ਼ ਹੈ।
ਅੱਛਾ, ਪਿਛਲੇ ਸਮੇਂ ਦੇ ਵਿੱਚ ਐਸਕੇਐਮ ਦੇ ਇੱਕ ਹਿੱਸੇ ਦੇ, ਮਤਲਬ ਬੜੀ ਮੈਂ ਕਹਿੰਦਾ ਚੋਟੀ ਦੇ ਆਗੂਆਂ ਨੇ ਵੋਟ ਪੋਲਿਟਿਕਸ ਦੇ ਵਿੱਚ ਉਤਰਨ ਦਾ ਫੈਸਲਾ ਲਿਆ ਸੀ ਉਹ ਫੇਲ ਹੋਏ ਉਹਦੇ ਤੇ ਕੀ ਟਿੱਪਣੀ ਕਰਨਾ ਚਾਹੋਗੇ ਤੁਸੀਂ?
ਜੀ, ਜੀ। ਦੇਖੋ ਜੀ, ਉਹ ਤਾਂ ਅਸੀਂ ਜਦੋਂ ਦਿੱਲੀ ਅੰਦੋਲਨ ਤੋਂ ਵਾਪਸ ਆਏ ਆ ਦਸੰਬਰ 2021 ਦੇ ਵਿੱਚ, ਉਦੋਂ ਬਾਅਦ ਅਸੈਂਬਲੀ ਦੀਆਂ ਚੋਣਾਂ ਆਈਆਂ ਨੇ, ਪੰਜਾਬ ਅਸੈਂਬਲੀ ਦੀਆਂ ਵੀ ਚੋਣਾਂ ਸੀਗੀਆਂ ਤੇ ਦੂਜੀਆਂ ਵੀ ਚੋਣਾਂ ਵੀ ਸੀਗੀਆਂ ਯੂਪੀ ਦੇ ਵਿੱਚ। ਉਹ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵੀ ਲੋਕਾਂ 'ਚ ਇੰਨੀ ਕੁ, ਕਿਉਂਕਿ ਅਸੀਂ ਜਿਹੜਾ ਉੱਥੇ 13 ਮਹੀਨੇ ਅੰਦੋਲਨ ਕੀਤਾ, ਉੱਥੇ ਅਸੀਂ ਕਿਹਾ ਵੀ ਭਾਈ ਸਾਡਾ ਜੇ ਕੁਛ ਸਮਰਨਾ, ਸਾਡਾ ਏਕੇ ਨਾਲ ਸੰਘਰਸ਼ ਨਾਲ ਸਮਰਨਾ। ਉੱਥੇ ਉਹ ਕਹਿੰਦੇ ਵੀ ਰਹੇ ਆ ਵੀ ਅਸੀਂ ਸਾਡਾ ਕੋਈ ਪੋਲੀਟੀਕਲ ਮਨੋਰਥ ਨਹੀਂ, ਸਾਡਾ ਕੋਈ ਇੱਥੋਂ ਏਸੀ ਜਿਹੜੀ ਲਟੇਰੀ ਸੱਤਾ ਹੈਗੀ ਹੈ, ਰਾਜ ਸੱਤਾ, ਇਹਦੇ ਵਿੱਚ ਸਾਡਾ ਹਿੱਸਾ ਪੱਤੀ ਦਾ ਕੋਈ ਮਨੋਰਥ ਨਹੀਂ। ਤੇ ਉਹੀ ਉਦੋਂ ਬਾਅਦ ਆ ਕੇ ਫਿਰ ਹਿੱਸੇ ਪੱਤੀ 'ਚ ਪੈ ਗਏ, ਕਿਉਂਕਿ ਕੋਈ ਐ ਤਾਂ ਹੈ ਨਹੀਂ ਸੀ ਵੀ ਉਹ ਹਿੱਸਾ ਪੱਤੀ ਭਾਲਣ ਦੀ ਸੀ। ਉਸ ਕਰਕੇ ਲੋਕਾਂ ਨੇ, ਕਿਉਂਕਿ ਲੋਕ ਵੀ ਹੁਣ ਬੋਲੀ ਜਾਣਾ, ਕੱਲ੍ਹ ਨੂੰ ਮੈਂ ਉਦੋਂ ਉਲਟ ਕਰੂੰਗਾ, ਤੇ ਲੋਕ ਉਲਟਾਵਲੇ ਤਾਂ ਹੁੰਦੇ ਨੇ ਉਹ। ਇਸ ਕਰਕੇ ਉਹਨਾਂ ਨੇ ਮੇਰੇ ਹਿਸਾਬ ਨਾਲ ਜਿਹੜਾ ਉਹ ਤਜਰਬਾ ਕੀਤਾ ਉਹਨਾਂ ਨੇ, ਉਹਦੇ ਨਾਲ ਨੁਕਸਾਨ ਸਾਡਾ ਇਹ ਕੀਤਾ ਵੀ ਜਿਹੜੀ ਇੱਕ ਕਿਸਾਨ ਲਹਿਰ, ਕਿਸਾਨ ਅੰਦੋਲਨ ਨਾਲ ਵਿਸ਼ਾਲ ਕਿਸਾਨੀ ਦੀ ਏਕਤਾ ਉਸਰੀ ਸੀ, ਉਹ ਉਹਨਾਂ ਦੇ ਚੋਣਾਂ 'ਚ ਜਾਣ ਦੇ ਨਾਲ ਉਹਦੇ ਵਿੱਚ ਦਫਾੜ ਪਈ ਹੈ, ਉਹਦੇ ਵਿੱਚ ਫੁੱਟ ਪਈ ਹੈ, ਸੰਯੁਕਤ ਕਿਸਾਨ ਮੋਰਚੇ 'ਚ ਵੀ ਫੁੱਟ ਪਈ ਹੈ। ਉਹ ਜਿਹੜੀ ਦਫਾੜ ਹੈ, ਫੁੱਟ ਹੈ, ਉਹ ਅੱਜ ਤੱਕ ਵੀ ਸਾਡਾ ਨੁਕਸਾਨ ਕਰ ਰਹੀ ਹੈ। ਇਸ ਕਰਕੇ ਵੋਟਾਂ ਨੇ ਤਾਂ ਇਸ ਦਾ, ਮੇਰਾ ਤਾਂ ਘੱਟੋ ਘੱਟ 40 ਸਾਲ ਦਾ ਤਜਰਬਾ ਅੰਦੋਲਨ ਦਾ ਵੀ, ਵੋਟਾਂ ਵਾਲਿਆਂ ਦਾ ਵੀ। ਜਦੋਂ ਵੀ ਵੋਟਾਂ ਆਉਂਦੀਆਂ, ਜਿਹੜੀ ਸਾਡੀ ਸੰਘਰਸ਼ ਦੇ ਦੌਰਾਨ ਇਕਜੁੱਟਤਾ ਬਣੀ ਹੁੰਦੀ ਹੈ ਸਾਰੇ ਕਿਸਾਨ ਭਾਈਚਾਰੇ ਦੀ ਜਮਾਤੀ
ਰੂਪ ਚ। ਵੈਸੇ ਉਹ ਵੋਟ ਪੋਲਿਟਿਕਸ ਨੂੰ ਲੱਗਦਾ ਹੈ ਵੀ ਇਹ ਤੋਂ ਕਿਨਾਰਾ ਕਰ ਗਏ ਨੇ ਜਾਂ ਪਿਛਲੇ ਤਜਰਬੇ ਉਹ ਬੰਦੇ ਉਸ ਤੋਂ ਪਿੱਛੇ ਹਟ ਗਏ ਨੇ ਜਿਹਦੀ ਜਿਹੜੀ ਇੱਕ ਐਸਕੇਐਮ ਦੇ ਵਿੱਚ ਫੁੱਟ ਦਾ ਕਾਰਨ ਬਣੀ ਸੀ, ਕਿ ਹੁਣ ਮੁੜ ਕੇ ਇਕੱਠੇ ਹੋਣ ਦੀ ਸੰਭਾਵਨਾ ਫੌਰੀ ਲੱਗਦੀ ਹੈ ਤੁਹਾਨੂੰ?
ਦੇਖੋ ਜੀ, ਅਸੀਂ ਤਾਂ ਇਹੀ ਕਿਹਾ ਵੀ ਜਦੋਂ ਆਹ ਅੰਦੋਲਨ ਸ਼ੁਰੂ ਕੀਤਾ 13 ਫਰਵਰੀ ਨੂੰ, ਵੀ ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ, ਬਾਕੀਆਂ ਐਸਕੇਐਮ ਵਾਲਿਆਂ ਨੂੰ ਵੀ ਇਹੀ ਕਿਹਾ ਸੀਗਾ ਵੀ ਆਪਾਂ ਦਿੱਲੀਓਂ ਇਹ ਕਹਿ ਕੇ ਆਏ ਸੀਗੇ ਵੀ ਅਸੀਂ ਦਿੱਲੀ ਵਰਗਾ ਅੰਦੋਲਨ ਦੁਬਾਰਾ ਸ਼ੁਰੂ ਕਰਾਂਗੇ, ਵੀ ਹੁਣ ਇਹਨਾਂ ਦੀ ਮਜਬੂਰੀ ਵੀ ਹੈ, ਇਹਨਾਂ ਨੇ ਲੋਕਾਂ ਦੇ ਦਰਾਂ ਤੇ ਆਉਣਾ ਵੀ ਹੈ ਵੋਟਾਂ ਮੰਗਣ ਦੇ ਖਾਤਰ, ਹੁਣ ਅੰਦੋਲਨ ਸ਼ੁਰੂ ਕਰਨ ਦਾ ਮੌਕਾ ਹੈਗਾ ਵੀ ਆਓ ਆਪਾਂ ਦਿੱਲੀ ਵਰਗਾ ਅੰਦੋਲਨ ਸ਼ੁਰੂ ਕਰੀਏ। ਤਾਂ ਸਾਨੂੰ ਜਵਾਬ ਇਹੀ ਦਿੱਤਾ ਵੀ ਇਹੋ ਜਿਹਾ ਅੰਦੋਲਨ ਆਏ ਥੋੜਾ ਹੁੰਦਾ ਵੀ 2 ਸਾਲ ਬਾਅਦ ਹੀ ਸ਼ੁਰੂ ਹੋ ਜਾਂਦਾ, ਇਹੋ ਜਿਹੇ ਅੰਦੋਲਨਾਂ ਨੂੰ ਤਾਂ 50-50 ਸਾਲ ਲੱਗ ਜਾਂਦੇ ਦੁਬਾਰੇ।
ਤੁਸੀਂ ਕੋਈ ਸ਼ਰਤ ਵੀ ਹੂੰ। ਨਹੀਂ, ਤੁਸੀਂ ਕੋਈ ਉਹਨਾਂ ਤੇ ਇਸ ਤਰ੍ਹਾਂ ਦੀ ਸ਼ਰਤ ਵੀ ਲਾਉਂਦੇ ਹੋ ਵੀ ਤੁਸੀਂ ਜਿਹੜੀ ਵੋਟ ਪੋਲਿਟਿਕਸ 'ਚ ਗਏ ਇਹਦੀ ਗਲਤੀ ਮੰਨੋ ਜਾਂ ਮੁੜ ਕੇ ਤੁਸੀਂ ਇਸ ਪਾਸੇ ਨਾ ਜਾਣ ਦਾ ਸਾਨੂੰ ਕੋਈ ਯਕੀਨ ਦਹਾਨੀ ਕਰੋ, ਐਦਾਂ ਦੀ ਗੱਲ ਵੀ ਕਹਿੰਦੇ ਹੋ ਤੁਸੀਂ?
ਨਹੀਂ, ਉਹ ਤਾਂ ਇਹਦੇ 'ਚ ਜਿਹੜਾ ਅੰਦੋਲਨ ਹੋਣਾ ਜਿਹੜਾ 13 ਫਰਵਰੀ ਨੂੰ ਸ਼ੁਰੂ ਹੋਇਆ ਵੀ ਆਪਾਂ ਇਕੱਠੇ ਸ਼ੁਰੂ ਕਰੀਏ, ਉਹਦੇ ਵਿੱਚ ਤਾਂ ਇਹੋ ਜਿਹੀ ਕੋਈ ਸ਼ਰਤ ਹੈ ਨਹੀਂ ਸੀ।
ਹਾਂ। ਹੂੰ।
ਸਗੋਂ ਇੱਥੋਂ ਤੱਕ ਵੀ ਕਿਹਾ ਸੀ ਵੀ ਜੇ ਤੁਸੀਂ ਆਪਦੀ ਕਹਿੰਦੇ ਆ ਵੀ ਅਸੀਂ ਮਗਰ ਨਹੀਂ ਜਾਣਾ ਤੁਹਾਡੇ, ਅਸੀਂ ਆਪਦੀ ਆਜ਼ਾਦ ਹਸਤੀ ਕਾਇਮ ਰੱਖਣੀ ਹੈ, ਤਾਂ ਵੀ ਤੁਸੀਂ ਕੋਈ ਵੱਖਰਾ, ਕਿੰਨੇ ਬਾਰਡਰ ਹੈਗੇ ਹਰਿਆਣੇ ਪੰਜਾਬ ਦੇ, ਕਿੰਨੀਆਂ ਹਾਈਵੇ ਹੈਗੀਆਂ ਨੇ, ਵੀ ਕੋਈ ਵੱਖਰਾ ਬਾਰਡਰ ਚੁਣ ਕੇ ਉੱਥੇ ਤੁਸੀਂ ਆਪਣਾ ਅੰਦੋਲਨ ਸ਼ੁਰੂ ਕਰੋ, ਉੱਥੇ ਸਟੇਜ ਲਾਓ, ਆਪਦਾ ਇੰਡੀਪੈਂਡੈਂਟ ਆਜ਼ਾਦ ਆਪਦੀ ਵੱਖਰੀ ਹਸਤੀ ਵੀ ਆਪਦੀ ਕਾਇਮ ਰੱਖੋ।
ਹੂੰ। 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 ਹੂੰ।
ਜਿਹੜਾ ਵੀ ਤੁਸੀਂ ਬੋਲਣਾ ਬੋਲੋ, ਜਿਹੜੇ ਨੂੰ ਕਿਸੇ ਨੂੰ ਬੁਲਾਉਣਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ। ਇਹ ਅਸੀਂ ਖੁੱਲ੍ਹ ਦਿੱਤੀ ਸੀ ਵੀ ਤਾਂ ਕਿ ਭਾਵੇਂ ਆਪਣੀਆਂ ਸਟੇਜਾਂ ਅੱਡ ਅੱਡ ਹੋਣ, ਪਰ ਸੱਟ ਹੈ ਜਿਹੜੀ ਸਾਂਝੀ ਹੈ, ਜਿਹੜੀ ਦਿੱਲੀ ਦੇ ਜਿਹੜਾ ਸਰਕਾਰ ਆ ਉਹਦੇ ਸਾਂਝੀ ਸੱਟ ਵੱਜੇ।
ਹੂੰ।
ਇਹ ਅਸੀਂ ਕੀਤੀ ਸੀ, ਉਹ ਪ੍ਰਪੋਜ਼ਲ ਉਹਨਾਂ ਸਾਹਮਣੇ ਰੱਖੀ ਸੀ, ਪਰ ਉਹਦੇ ਸਹਿਮਤੀ ਨਹੀਂ ਹੋਈ, ਜਿਹਦੇ ਕਰਕੇ ਹੁਣ ਅਸੀਂ ਕਹਿੰਦੇ ਆ ਵੀ ਹੁਣ ਉਹ ਵੋਟਾਂ ਵਾਲਾ ਲੰਘ ਗਿਆ, ਹੁਣ ਤਾਂ ਵੋਟਾਂ ਵਾਲਾ ਲੰਘ ਗਿਆ, ਵੋਟ ਦੀ ਚੋਟ ਵਾਲਾ ਲੰਘ ਗਿਆ।
ਹੂੰ।
ਉਹ ਪਤਾ ਲੱਗ ਜੂਗਾ ਵੀ ਵੋਟ ਦੀ ਚੋਟ ਨੇ ਸਾਡਾ ਕਿੰਨਾ ਕੁ ਸਾਨੂੰ ਜਿਹੜੇ ਸਾਡੇ ਮੁੱਦੇ ਸੀਗੇ, MSP ਵਾਲਾ ਮੁੱਦਾ, ਕਰਜ਼ੇ ਮਾਫੀ ਵਾਲਾ, ਬੀਮਾ ਯੋਜਨਾ ਵਾਲਾ, ਭਾਰਤ ਚੋਂ ਬਾਹਰ ਆਉਣ ਵਾਲਾ WTO ਚੋਂ, ਤੇ ਮਜ਼ਦੂਰਾਂ ਦਾ ਨਰੇਗਾ ਵਾਲਾ ਜਿਹੜਾ ਹੈਗਾ, ਉਹ ਕਿੰਨੇ ਕੁ, ਜਾਂ ਬਿਜਲੀ ਐਕਟ ਹੈ ਜਿਹੜਾ 2023 ਵਾਲਾ, ਇਹ ਵੋਟਾਂ ਦੀ ਜ਼ੋਰ ਜਮਾਈ ਨਾਲ ਇਹਦੇ ਨਾਲ ਬਹੁਤੀਆਂ ਲੱਗੀਆਂ ਹੋਈਆਂ ਨੇ।
ਹੂੰ।
ਜਿਹੜੀਆਂ ਬਹੁਤੀਆਂ ਜਥੇਬੰਦੀਆਂ ਠੀਕ ਆ ਆਪ ਨਹੀਂ ਖੜੇ ਹੋਈਆਂ, ਉਹਨਾਂ ਦੇ ਦੰਦ ਖੱਟੇ ਹੋ ਗਏ, ਪਰ ਉਹ ਉਹਨਾਂ ਨੂੰ ਉਹ ਜਿਹੜਾ ਰਾਹ ਨਹੀਂ ਉਹਨੂੰ ਲੱਗਿਆ ਵੀ ਉਹ ਵੋਟ ਪੋਲਿਟਿਕਸ ਵਾਲਾ ਗਲਤ ਹੈ।
ਹੂੰ।
ਉਹ ਹੁਣ ਵੀ ਕਿਸੇ ਨਾ ਕਿਸੇ ਪਾਰਟੀ ਦੀ ਸਪੋਰਟ ਕਰਦੇ ਲੱਗੀਆਂ ਹੋਈਆਂ ਨੇ, ਕੋਈ ਇੰਡੀਆ ਗੱਠਜੋੜ ਨੂੰ ਲੱਗੀਆਂ ਹੋਈਆਂ ਨੇ, ਜਿਹੜੀਆਂ ਆਹ ਖੱਬੇ ਪੱਖੀ ਸਾਰੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਨੇ, ਉਹ ਸਾਰੀਆਂ ਚੋਣ ਪ੍ਰਚਾਰ 'ਚ ਵੀ ਲੱਗੀਆਂ ਹੋਈਆਂ ਨੇ।
ਹੂੰ।
ਚਲੋ ਅਸੀਂ ਕਿਹਾ ਵੀ ਉਹ ਲੰਘ ਗਿਆ, ਪਤਾ ਲੱਗ ਗਿਆ ਵੀ ਵੋਟ ਦੀ ਚੋਟ ਨੇ ਕਿੰਨਾ ਕੁ ਅਸਰ ਪਾਤਾ, 4 ਜੂਨ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਫਿਰ ਅਸੀਂ ਕਹਿੰਦੇ ਆ ਵੀ ਹੁਣ ਇਹ ਸੰਘਰਸ਼ ਵਾਲੇ ਪਾਸੇ ਹੁਣ ਆਉਣਾ ਜ਼ਿਆਦਾ ਨਾ ਤੌਰ ਤੇ।
ਅੱਛਾ, ਇਹਦੇ 'ਚ ਇੱਕ ਆਖਰੀ ਸਵਾਲ ਹੈਗਾ।
ਹਾਂਜੀ,
ਪਿਛਲੇ ਸੰਘਰਸ਼ ਦੌਰਾਨ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ ਵੀ ਜਾਂ ਬੌਧਿਕ ਪੱਧਰ ਤੇ ਬਹੁਤ ਸਾਰੇ ਬੁੱਧੀਜੀਵੀਆਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਜਾਂ ਮੁਲਾਂਕਣ ਦੌਰਾਨ ਵੀ ਉਸ ਸੰਘਰਸ਼ ਦਾ ਕਿ ਜਿਹੜੀ ਖੇਤ ਦੀ ਪ੍ਰੋਬਲਮ ਆ ਗਈ। ਹਾਂ।
ਅਸੀਂ ਇਹ ਗੱਲ ਨੂੰ ਬਿਲਕੁਲ ਨੋਟ ਕਰਦੇ ਹਾਂ ਵੀ ਜਿਹੜੇ ਖੇਤ ਮਜ਼ਦੂਰ ਵੀ ਆ ਉਹ ਵੀ ਕਿਸਾਨਾਂ ਵਾਂਗੂ ਪੂਰੇ।
ਆਇਓ ਬਸ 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 ਫਿਰ ਜਿਹੜੇ ਮੇਰਾ ਟਿਕਟ।